ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੂਸਲੇਵਾੜ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪੱਟੀ ਮੋੜ ਤੋਂ ਭਿੱਖੀਵਿੰਡ ਖਾਲੜਾ ਰੋਡ ਦੇ ਉੱਪਰ 3 ਕਿਲੋਮੀਟਰ ਪੱਟੀ ਮੋੜ ਤੋਂ ਦੂਰੀ ਹੈਗੀ ਆ ਪਿੰਡ ਚੂਸਲੇਵਾੜ ਦੀ। ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਦੋਸਤੋ ਇੱਕ ਬਿਲਕੁਲ ਕੱਟਾ ਤੁਹਾਨੂੰ ਦਿਖਾਵਾਂਗੇ, niliravi ਦਾ ਜਿਹੜਾ ਦੋਸਤੋ ਨੀਲੀ ਦਾ ਕੱਟਾ ਹੈ। ਸੋ ਕਾਫੀ ਚੰਗਾ ਵਧੀਆ ਕੱਟਾ ਹੈ। ਮਿਲਕ ਰਿਕਾਰਡ ਜਿਹੜਾ ਦੋਸਤੋ ਮੱਝ ਦਾ ਉਹ ਵੀ ਪ੍ਰੋਪਰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਸੋ ਜਿਸ ਵੀ ਵੀਰ ਨੂੰ ਕੱਟਾ ਪਸੰਦ ਆਊਗਾ, ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਮਾਲ ਡੰਗਰ ਜਿਹੜਾ ਇਸਦੀ ਮਦਰ ਆ ਦੋਸਤੋ ਘਰੇ ਹੈਗੀ ਆ, ਸੋ ਤਸੱਲੀ ਨਾਲ ਦੇਖ ਸਕਦੇ ਹੋ ਤੁਸੀਂ। ਮਦਰ ਜਿਹੜੀ ਆ ਦੋਸਤੋ ਉਹ ਵੀ ਇਸੇ ਵੀਡੀਓ ਦੇ ਵਿੱਚ ਦਿਖਾਈ ਜਾ ਰਹੀ ਆ। ਤੇ ਕੱਟੇ ਦੀ ਗੱਲ ਕਰ ਲਈਏ ਤਾਂ ਦੋਸਤੋ ਅਜੂਬਾ ਸਾਹਣ ਜਿਹੜਾ ਦੋਸਤੋ ਹੈਗਾ, ਉਸ ਸਾਹਣ ਦਾ ਜਿਹੜਾ ਇਹ ਬੱਚਾ ਹੈ, ਅਜੂਬੇ ਸਾਹਣ ਦੀ ਡਾਇਰੈਕਟ ਕ੍ਰਾਸਿੰਗ ਦਾ ਜਿਹੜਾ ਦੋਸਤੋ ਇਹ ਬੱਚਾ ਹੈ, ਠੀਕ ਆ। ਨੀਲੀ ਦੀ ਆਪ ਜਿਹੜੀ ਇਸਦੀ ਮਦਰ ਉਹ ਨੀਲੀ ਦੀ ਆ। ਤੇ ਬਾਕੀ ਕੱਟਾ ਕਾਫੀ ਚੰਗਾ ਹੈ, ਖੂਬਸੂਰਤ ਦਿੱਖ ਕੱਟੇ ਦੀ ਵੀ ਚੰਗੀ ਹੈਗੀ ਆ। ਤੇ ਝੋਟੀ ਤੁਸੀਂ ਆ ਸਾਹਮਣੇ ਤੁਹਾਡੇ ਹੈਗੀ ਆ, ਇਹ ਇਸਦੀ ਮਦਰ ਆ, ਠੀਕ ਆ ਜੀ। ਤੇ ਦੂਜੇ ਸੂਬੇ ਦਾ ਜਿਹੜਾ ਇਹ ਕੱਟਾ ਹੈ, ਪਹਿਲੇ ਸੂਬੇ ਦੀ ਬਿਲਕੁਲ ਘਰੇ ਇੱਕ ਝੋਟੀ ਹੈਗੀ ਆ, ਠੀਕ ਹੈ ਜੀ, ਕੱਟੀ ਆ ਪਹਿਲੇ ਸੂਬੇ ਦੀ। ਤੇ ਬਾਕੀ ਨਿਸ਼ਾਨ ਜਿਹੜੀ ਮਾਰਕਿੰਗ ਆ ਇਸ ਕੱਟੇ ਦੀ ਤੁਸੀਂ ਆ ਵੇਖ ਹੀ ਸਕਦੇ ਹੋ। ਮੱਥਾ ਜਿਹੜਾ ਦੋਸਤੋ ਬੱਲਾ ਇੱਕ ਪਾਸੇ ਕੱਟ ਆਉਂਦਾ ਜਿਹੜਾ ਟੁੱਟਿਆ ਹੋਇਆ। ਬਾਕੀ ਫੇਸ ਕੁਆਲਿਟੀ ਬੱਗੀ ਮੁੱਛ ਜਿਹੜੀ ਬੱਗੀ ਨਾਸ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਠੀਕ ਆ। ਪਤਲੀ ਚਮੜੀ ਆ। ਤੇ ਏਜ ਦੀ ਗੱਲ ਕਰ ਲਈਏ ਤੇ 8 9 9 8 ਮੰਥ ਦਾ ਜਿਹੜਾ ਬੱਚਾ ਹੈਗਾ। ਚਾਰੇ ਪੈਰ ਧੋਤੇ ਆ, ਵਾਈਟ ਪੈਰ ਆ ਚਾਰੇ। ਤੇ ਸਿੰਗੀ ਸੁੰਗੀ ਜਿਹੜੀ ਆ ਤੁਸੀਂ ਆ ਵੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਗਰੋਥ ਜਿਹੜੀ ਆ ਦੋਸਤੋ ਚੰਗੀ ਆ ਕੱਟੇ ਦੀ, ਏਜ ਦੇ ਹਿਸਾਬ ਨਾਲ ਵੇਖੀਏ ਤਾਂ ਗਰੋਥ ਕਾਫੀ ਸੋਹਣੀ ਆ। ਜਿਹੜਾ ਅੱਗੇ ਵੀਰ ਕੋਈ ਸ਼ੌਕੀਨ ਖਰੀਦੂਗਾ, ਸੋ ਚੰਗੀ ਕੇਅਰ ਕਰੋਗੇ ਤਾਂ ਮਾਲੀ ਕਾਫੀ ਵੱਡਾ ਕੱਦ ਬੁੱਤ ਵਾਲਾ ਮਾਲੀ ਬਣੂਗਾ। ਟੈਸਟੀਕਲ ਤੋਂ ਵੀ ਕਾਫੀ ਜ਼ਿਆਦਾ ਸਫਾਈ ਆ, ਠੀਕ ਹੈ। ਡਬਲ ਸ਼ੇਪ ਦੇ ਵਿੱਚ ਬਿਲਕੁਲ ਟੈਸਟੀਕਲ ਜਿਹੜੇ ਆ ਦੋਸਤੋ, ਸਟਰਕਚਰ ਟੈਸਟੀਕਲ ਦਾ ਹੈਗਾ। ਤੇ ਪਤਲੇ ਪਿੰਡੇ ਦਾ ਢਿੱਲ ਢੁੱਲ ਮਾਲੀ ਦੇ ਵਿੱਚ ਪੂਰੀ ਬਣੂਗੀ। ਅੱਖ ਬਿੱਲੀ ਮਣਕੀ ਅੱਖ ਆ, ਬਾਕੀ ਮਾਰਕਿੰਗ ਬਿਲਕੁਲ ਤੁਹਾਡੇ ਸਾਹਮਣੇ। ਤੇ ਆਹ ਦੇਖੋ ਜੀ, ਨੰਬਰ ਜਿਹੜੇ ਆ ਵੀਰ ਦੇ ਲਗਾਤਾਰ ਦੋਸਤੋ ਸਕਰੀਨ ਤੇ ਚੱਲ ਰਹੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਰੇਟ ਮੁੱਲ ਜਿਹੜਾ ਦੋਸਤੋ ਖਾਸ ਤੌਰ ਤੇ ਫੋਨ ਤੇ ਕੀਤਾ ਜਾਊਗਾ। ਸੋ ਜਿਸ ਵੀਰ ਨੇ ਖਰੀਦਣਾ, ਘਰੇ ਮਾਲ ਪਸ਼ੂਆਂ ਦੇ ਵਿੱਚ ਰੱਖਣਾ, ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਕੱਟਾ ਜ਼ਰੂਰ ਖਰੀਦ ਸਕਦੇ ਹੋ, ਠੀਕ ਆ। ਤੋਰ ਕੇ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਸੋ ਬਾਕੀ ਮਾਲੀ ਚੰਗਾ, ਅਜੂਬੇ ਸੀਮਨ ਦਾ ਵੀਰ ਨੇ ਦੱਸਿਆ ਸੀ ਵੀ ਅਜੂਬੇ ਸਾਹਣ ਦਾ ਜਿਹੜਾ ਦੋਸਤੋ ਇਹ ਬੱਚਾ ਡਾਇਰੈਕਟ ਕ੍ਰੋਸਿੰਗ ਦਾ, ਠੀਕ ਹੈ ਜੀ। ਸੀਮਨ ਤੋਂ ਗੱਭਣ ਨਹੀਂ ਹੋਏਗੀ, ਡਾਇਰੈਕਟ ਕ੍ਰੋਸਿੰਗ ਦਾ ਬੱਚਾ ਹੈਗਾ। ਉਹ ਤੁਸੀਂ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ ਜਿਸ ਵੀ ਵੀਰ ਨੇ ਖਰੀਦਣਾ। ਤੇ ਬਾਕੀ ਇਹ ਕੱਟਾ ਵਿਕਾਊ ਆ ਜੀ। ਪਿੰਡ ਚੂਸਲੇਵਾੜ, ਇੱਕ ਵਾਰੀ ਫਿਰ ਤੁਸੀਂ ਕਨਫਰਮ ਕਰ ਲਓ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, 3 ਕਿਲੋਮੀਟਰ ਪੱਟੀ ਮੋੜ ਤੋਂ ਦੂਰੀ ਆ ਪਿੰਡ ਚੂਸਲੇਵਾੜ ਦੀ। ਸੋ ਮਾਲੀ ਪਸੰਦ ਲੱਗਾ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਨਵੇਂ ਕਿਸਾਨ ਵੀਰ, ਫਾਰਮਰ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।